ਕਹਿੰਦਾ ਵਿਚੋਲੇ ਨੂੰ ਆਉਣ ਦੇ ਵਿਚੋਲੇ ਦੇ ਡਾਂਗ ਫੇਰਾਂਗੇ ਜੀ ਜਿਹੜਾ ਸਾਡਾ ਰਿਸ਼ਤੇ ਕਰਾਉਂਦਾ ਉਹਨਾਂ ਨਹੀਂ ਪਤਾ ਵੀ ਕੁੜੀ ਨਾਬਾਲਗ ਆ। ਨਾਬਾਲਗ ਕੁੜੀ ਦੇ ਰਿਸ਼ਤੇ ਕਰਾਉਂਦੇ ਸਾਲੇ ਪੈਸੇ ਲੈ ਕੇ ਰਿਸ਼ਤੇ ਕਰਾਉਣ ਲੱਗ ਜਾਂਦੇ ਉਹਨਾਂ ਨੂੰ ਨਹੀਂ ਪਤਾ। ਲੱਖ ਲੱਖ ਰੁਪਈਆ ਰਿਸ਼ਤਾ ਕਰਦਾ
ਨਾ ਸੋਨੂੰ ਨੀ ਸੋਨੂੰ ਨਹੀਂ ਪਤਾ ਸੀ ਵੀ ਕੁੜੀ ਮੈਂ 15 ਸਾਲ ਦੀ ਨੂੰ ਵਿਆਹ ਰਹੀ ਹਾਂ। ਕੀ ਗੱਲ?
ਨਾਬਾਲਗ ਕੁੜੀ ਆ ਜੀ।
ਹਾਂ, ਕਿਹੜੀ?
ਉੱਤੋਂ ਗਲਤ ਬੋਲਦਾ ਮੁੰਡਾ।
ਨਾਬਾਲਗ ਕੁੜੀ ਕਿਹੜੀ ਹੈ?
ਆਹ ਕੁੜੀ ਜਿਹਦਾ ਵਿਆਹ ਕੀਤਾ ਪੁੱਛੋ।
ਕਿੰਨੀ ਉਮਰ ਹੈ?
15 ਸਾਲ।
ਅੱਜ ਕਿੰਨੀ ਹੈ?
ਸੋਲ੍ਹਵਾਂ ਚੱਲੀ ਜਾਂਦਾ।
16ਵਾਂ ਚੱਲ ਰਿਹਾ ਹੁਣ। ਵਿਆਹ ਨੂੰ 3 ਸਾਲ ਹੋ ਗਏ ਕਦੋਂ? 3 ਮਹੀਨੇ ਹੋਏ ਨੇ।
ਹੁਣ ਉੱਤੋਂ ਕਹਿੰਦਾ ਕਹਿੰਦਾ ਜਾਂ ਤਾਂ ਕੁੜੀ ਲੈ ਜਾਓ ਕਹਿੰਦਾ ਜਾਂ ਨਵੇੜਾ ਕਰੋ।
16 ਸਾਲ ਦੀ ਲੜਕੀ ਆ ਵੀ ਦੇਖ ਸਕਦੇ ਹੋ।
ਸਾਰਾ ਪਤਾ ਕਰਾਂਗੇ ਵੀ ਕਿਹੜੇ ਵਿਚੋਲੇ ਨੇ ਕਿੰਨੇ ਪੈਸੇ ਲੈਤੇ ਆ ਇਹਦੇ ਮਾਸੀ ਨੇ ਵੀ ਕਰਾਇਆ ਜੀ ਇਹਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਹਨੇ ਕਿੰਨੇ ਪੈਸੇ ਲੈਤੇ ਵਿੱਚੋਂ ਕਿਹਨੇ ਰਿਸ਼ਤਾ ਕਰਾਇਆ। ਇਹ ਪੈਸਿਆਂ ਦਾ ਰਿਸ਼ਤਾ ਹੋਇਆ ਇਹ 15
ਇਹ ਆਪਣਾ ਥਾਣੇਦਾਰ ਸਾਹਿਬ ਇੱਕ ਮਿੰਟ ਜੀ, ਇੱਕ ਮਿੰਟ। ਥਾਣੇਦਾਰ ਸਾਹਿਬ ਤੁਹਾਨੂੰ ਪਤਾ ਨਹੀਂ ਸੀ ਵੀ ਇਹ ਆਪਣਾ ਕੁੜੀ 15 ਸਾਲ ਦੀ ਹੈ?
ਨਾ ਸਾਨੂੰ ਨਹੀਂ ਪਤਾ।
ਨਾਬਾਲਗ ਤੁਸੀਂ ਗੌਰ ਨਹੀਂ ਕਰੀ।
ਇਹਨਾਂ ਨੇ ਆਧਾਰ ਕਾਰਡ ਤੇ ਉਮਰ ਵੀ ਵਧਾਈ ਹੈ 18 ਸਾਲ 19 ਸਾਲ। ਨਹੀਂ ਮੰਮਾ ਮੇਰੀ ਕਹਿੰਦੀ ਕਹਿੰਦੀ ਸਾਡੀ ਮੇਰੀ ਕੁੜੀ ਦੀ ਉਮਰ ਛੋਟੀ ਹੈ ਕਹਿੰਦੀ ਕੋਈ ਗੱਲ ਨਹੀਂ ਅਸੀਂ ਆਧਾਰ ਕਾਰਡ ਦੀ ਉਮਰ ਵਧਾ ਕੇ ਫੇਰ ਕਰ ਲਾਂਗੇ। ਮੇਰੀ ਮੰਮੀ ਵਾਧੂ ਰੌਲਾ ਪਾਇਆ ਸੀ ਮੇਰੀ ਮਾਂ ਨੇ।
ਉਹਦਾ ਸਾਹਮਣੇ ਆਊ ਸੱਚਾਈ।
ਮੈਂ ਹੁਣ ਕੀਤਾ ਨਹੀਂ ਮੈਂ ਰਿਸ਼ਤਾ ਸੀ ਕੀਤਾ। ਮੇਰਾ ਪੁੱਛ ਵੀ ਨਹੀਂ ਕੀਤਾ ਸਾਨੂੰ ਕੀ ਪਤਾ। ਜਿਹੜੇ ਜਿਹੜੀ ਕਰ ਕਰਨ ਵਾਲੀ ਹੁੰਦੀ ਆ।
ਭਾਈ ਇੱਕ ਮਿੰਟ ਗਲਤੀ ਇਹਦੀ ਆ ਪਤਾ।
ਆਪਾਂ ਨੂੰ ਪਤਾ ਨਹੀਂ
ਚਿੱਟੇ ਨੇ ਮਾਰਾਂਗੇ ਜੀ ਅਸੀਂ ਨਹੀਂ ਦੇਖਣਾ ਬਈ।
ਉਮਰ ਵਧਾ ਕੇ ਵਿਆਹ ਕਰ ਲਾਂਗੇ। ਇਹਨਾਂ ਦਾ ਰੋਜ਼ ਰੌਲਾ ਰੌਲਾ ਪਾਇਆ
ਬੀਬੀ ਸਾਡੇ ਨੇੜੇ ਨਾ ਇਹ ਲੱਗਦੇ ਨਾ ਇਹ ਦੂਜੇ ਅਸੀਂ ਨਹੀਂ ਕਿਹਨੂੰ ਜਿਹੜੀ ਗਲਤ ਗੱਲ ਆ ਗਲਤ ਗੱਲ ਆ।
ਨਹੀਂ ਬਾਬਾ ਜੀ ਮੈਂ ਸੱਚੇ ਮਨ ਨਾਲ ਕਹਿੰਦੀ ਇਹਨੇ ਕਿਹਾ ਉਮਰ ਵਧਾ ਲਓ ਵਿਆਹ ਕਰ ਲਓ।
ਨਹੀਂ ਕਿਹਾ ਨਹੀਂ ਤੁਸੀਂ ਕਿਹਾ ਸੀ ਉਮਰ ਵਧਾ ਲਓ।
ਕੋਈ ਨਹੀਂ ਚਲੋ ਆਇਓ।
ਸਤਿ ਸ੍ਰੀ ਅਕਾਲ ਦੋਸਤੋ ਤੁਸੀਂ ਵੇਖ ਰਹੇ ਹੋਵੋਗੇ Zameen To Awaz ਦੀ ਗ੍ਰਾਊਂਡ ਰਿਪੋਰਟ। ਤੁਸੀਂ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਸਾਂਝਾ ਕਰੋ ਕਿ ਕਿਵੇਂ ਕਿਸ ਤਰ੍ਹਾਂ ਇੱਕ 14 15 ਸਾਲ ਦੀ ਕੁੜੀ ਦਾ ਵਿਆਹ ਨਾਬਾਲਗ ਦਾ ਕਰ ਦਿੱਤਾ ਤੇ ਹੁਣ ਦੇਖੋ ਕੀ ਹਾਲ ਹੋਇਆਗਾ। ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਂ ਦੁਬਾਰੇ ਲਿਆਵਾਂਗੇ ਅਸੀਂ ਤਾਂ ਹੁੰਦਾ ਸਾਡੀ ਧੀ ਆ
ਨਾ ਜਿਵੇਂ ਹੁਣ ਛੋਟੀ ਉਮਰ ਨਿਕਲੇ ਕੁੜੀ ਦੀ ਹਜੇ ਵੀ ਤੁਸੀਂ ਲਿਆਉਂਗੇ ਉਹਨੂੰ ਦੁਬਾਰੇ।
ਹਾਂ ਧੀ
ਜਿਹੜੇ ਵੀ ਤੈਨੂੰ ਪਤਾ ਨਹੀਂ ਸੀ ਪਹਿਲਾਂ ਸਾਰੀ ਗੱਲਬਾਤ ਦਾ?
ਕਾਹਦਾ ਜੀ?
ਉਹਦੇ ਕੁੜੀ ਬਾਰੇ ਰਿਸ਼ਤਾ ਕਰਾਇਆ ਸੀ ਜਦੋਂ ਤੁਸੀਂ।
ਹਾਂ ਸਾਰਾ ਕੁਝ ਗੱਲ ਹੋ ਕੇ ਫੇਰ ਹੀ ਰਿਸ਼ਤਾ ਹੋਇਆ ਜੀ।
ਤੇ ਉਹਦੀ ਤੇ ਉਮਰ ਘੱਟ ਆ।
ਨਹੀਂ ਜੀ ਸਾਨੂੰ ਤਾਂ ਮੈਂ ਜਦੋਂ ਅਸੀਂ ਕੋਈ ਪੁੱਛਿਆ ਵੀ ਉਮਰ ਕਿੰਨੀ ਹੈ ਕੁੜੀ ਦੀ ਉਹਨਾਂ ਨੇ ਸਾਨੂੰ ਆਧਾਰ ਕਾਰਡ ਕੱਢ ਕੇ ਫੜਾਤਾ ਬਸ ਕਹਿੰਦੇ ਆਹ ਉਮਰ ਹੈ।
ਉਮਰ ਤੇ ਉਹਦੀ ਅੱਜ ਵੀ ਘੱਟ ਆ, ਅੱਜ ਵੀ ਉਹਦੀ 16 ਸਾਲ ਆ ਉਮਰ ਉਹਦੀ ਕੁੜੀ ਦੀ। ਕਿੰਨੇ ਪੈਸੇ ਲਏ ਤੁਸੀਂ ਵਿਚੋਲ ਪੁਣਾ?
ਸੁਖਜੀਤ ਕੌਰ ਇਹਨਾਂ ਦੀ ਬੇਟੀ।
ਲੱਖ ਲੱਖ ਰੁਪਈਆ ਰਿਸ਼ਤਾ ਕਰਦਾ
ਨਾ ਸੋਨੂੰ ਨਹੀਂ ਸੋਨੂੰ ਨਹੀਂ ਪਤਾ ਸੀ ਵੀ ਕੁੜੀ ਮੈਂ 15 ਸਾਲ ਦੀ ਨੂੰ ਵਿਆਹ ਰਹੀ ਹਾਂ।
ਇਹ ਕਿ ਮੁੰਡੇ ਨਾਲ ਗੱਲ ਕਰਦੀ ਨਹੀਂ ਮੈਂ ਕਰਾਉਣਾ ਹੀ ਕਰਾਉਣਾ।
ਤੁਸੀਂ ਖੋਜ ਖਬਰ ਦੀ ਰਿਪੋਰਟ ਵੇਖ ਰਹੇ ਹੋ।
ਵਿਆਹ ਕਰਾਉਣਾ ਹੀ ਕਰਾਉਣਾ ਨਹੀਂ ਤੇ ਮਰ ਕਰਾਉਣਾ ਵਿਆਹ ਕਰਾਉਣਾ।
ਦੋਨਾਂ ਦੇ ਕਰਾਵਾਂਗੇ ਪਰਚਾ ਜੀ ਇਹਨਾਂ ਦੇ।
ਇਹਨਾਂ ਨੇ ਕਿਉਂ ਵਿਆਹੀ ਕੁੜੀ?
ਹਾਂ ਦੋਨਾਂ ਦੇ ਹੋਊ ਬਾਈ ਇਹ।
ਵੀ ਇਹਨਾਂ ਨੇ ਕਿਉਂ ਵਿਆਹੀ?
ਦੋਸ਼ੀ ਸਾਰੀ ਨੇ।
ਦੋਏ ਦੋਏ ਟੱਬਰ ਦੋਸ਼ੀ ਨੇ ਵੀ ਇਹਨਾਂ ਦੋਹਾਂ ਦੇ ਪਰਚਾ ਹੋਊਗਾ।
ਤੁਹਾਨੂੰ ਪਤਾ ਸੀ ਭਾਈ ਵੀ ਨਾਬਾਲਗ ਹੈ?
ਮੂੰਹ ਤਾਂ ਨਹੀਂ ਪਤਾ ਲੱਗਦਾ।
ਤੁਸੀਂ ਕਰਦੇ ਉਹਦੇ? ਨਾ ਤੁਸੀਂ ਤਾਂ ਪਤੀ ਉਹਦਾ ਹੈ। ਠੀਕ ਹੈ।
ਸਾਨੂੰ ਪਤਾ ਹੀ ਨਹੀਂ ਉਹਨਾਂ ਨੇ ਵਿਆਹੀ।
ਆਧਾਰ ਕਾਰਡ ਇਹਨਾਂ ਕੋਲ ਆ ਸਾਰਾ ਕੁਛ।
ਗਲਤੀ ਹੈ ਇਹਨਾਂ ਦੀ ਵੀ ਗਲਤੀ ਹੈ ਇਹਨਾਂ ਨੇ ਕਿਉਂ ਵਿਆਹੀ?
ਕੁੜੀ ਦਾ ਬਾਈ।
ਨਿਆਣੀ ਹੈ ਬਈ 16 ਸਾਲ ਉਮਰ ਦੱਸਦੀ ਹੈ ਆਪਦੀ। 15 ਸਾਲ ਦਾ ਯਾਰ ਬੱਚਾ ਕੀ ਹੁੰਦਾ 16 ਦਾ ਯਾਰ ਤੁਸੀਂ ਇੱਕ ਹਿਸਾਬ ਲਾਓ 15 ਸਾਲ ਦੀ ਬੱਚੀ ਤੁਸੀਂ ਜੜਾਂ 'ਚ ਜਾਓ ਥੱਲੇ। ਜੇ ਸਾਡੀ ਕੁੜੀ 15 ਸਾਲ ਦੀ ਅਸੀਂ ਵਿਆਹ ਦੀ ਇੱਕ ਹੀ ਉਮਰ ਹੁੰਦੀ ਹੈ ਯਾਰ। ਉਸ ਤੋਂ ਬਾਅਦ ਫਿਰ ਨਸ਼ਿਆਂ ਦਾ ਦੋਸ਼ ਵੀ ਲਾ ਰਹੀ ਹੈ ਕਿ ਵੀ ਚਿੱਟਾ ਹੋਰ ਨਸ਼ੇ ਵੀ ਕਰਦਾ ਹੈ।
ਪਤਾ ਕਰਾਂਗੇ ਵੀ।
ਕਿਹਨੇ ਕਿੰਨੇ ਪੈਸੇ ਲੈਤੇ
ਅੱਛਾ।
ਕੁਛ ਨਹੀਂ ਛੱਡਦਾ
ਗੱਲ ਪੂਰੀ ਤੱਕ ਜਾਊਗੀ ਹੁਣ ਇਹ ਗੱਲ।
ਇੱਕ ਮਿੰਟ।
ਕਰਦਾ ਗੋਲੀ ਦਾਰੂ ਸਾਰਾ ਕੁਝ ਕਰਦਾ ਹੈ।
ਆਹ ਦੇ ਬਈ ਇਹ ਕਹਿੰਦੀ ਸੀ ਵੀ ਨਸ਼ੇ ਕਰਦਾ ਸੀ। ਇੱਕ ਮਿੰਟ ਇਹ ਸਰਪੰਚ ਨੇ ਦੀ ਘਰ ਵਾਲੀ ਨੇ ਇੱਕ ਮਿੰਟ ਸਰਪੰਚ ਨੇ ਦੀ ਘਰ ਵਾਲੀ ਨੇ ਕਹੀ ਇਹ ਨਸ਼ੇ ਨਸ਼ੇ ਕਰਦਾ ਹੁਣ ਮੁੱਕਰ ਹਾਂ।
ਕਿਹਾ ਸੀ ਪਹਿਲਾਂ? ਵੀਡੀਓ ਪਹਿਲਾਂ ਕਿੰਨੇ ਵਜੇ?
ਮੈਂ ਕਹਿੰਦੀ ਮਾੜਾ ਮੋਟਾ ਹੋਣਾ ਕੁਛ ਬੱਚੇ ਦਾ ਕਰਦਾ ਤੇ ਫਿਰ ਮਾੜਾ ਮੋਟਾ ਹੁਣ ਵੀ ਤਾਂ ਕਰ ਰਹੀ ਹੈ। ਉਹ ਤਾਂ ਹੁਣ ਵੀ ਕਹਿ ਰਹੇ ਵੀ ਮਾੜਾ ਮੋਟਾ ਕਰਦੇ ਹੋਣੇ
ਕੀ ਗੱਲ ਹੋਈ ਹੈ ਜੀ ਪੂਰੀ?
ਜੀ ਬਾਬਾ ਜੀ ਗੱਲ ਹੈਗੀ ਸੀ ਕੁੜੀ ਦੀ ਮੁੰਡੇ ਨਾਲ ਪਹਿਲਾਂ। ਮਾਲਕ ਕੁੜੀ ਸੀ ਮੁੰਡੇ ਨੂੰ ਵੀ ਪਤਾ।
ਮੁੰਡੇ ਦੀ ਉਮਰ ਤਾਂ ਵੱਡੀ ਹੈ।
ਮੁੰਡੇ ਦੀ ਉਮਰ ਵੱਡੀ ਆ। ਮੁੰਡਾ ਗੱਲਬਾਤ ਕਰਦਾ ਸੀ ਪਹਿਲਾਂ ਇਹਦੇ ਨਾਲ। ਉਹਨੇ ਇਹਨੂੰ ਝਾਂਸੇ 'ਚ ਫਸਾਇਆ ਜੋ ਮਰਜ਼ੀ ਕਹਿ ਕੇ ਫਸਾਇਆ ਠੀਕ ਆ। ਇਹਦੇ ਦਾ ਕੁੜੀ ਦਾ ਹੁਣ ਬਿਆਨ ਹੀ ਨਹੀਂ ਹੋਣੇ। ਇਹ ਕਿਵੇਂ ਬਿਆਨ ਦੇ ਦੇ ਨਾਬਾਲਗ ਆ।
ਕਿਹਦੇ ਬਿਆਨ ਚੱਲਣਗੇ?
ਆਪਾਂ ਨੂੰ ਬਿਆਨ ਮਾਂ ਦੇ ਚੱਲਣੇ ਆ ਜੀ। ਮਾਸੀ ਦੇ ਚੱਲਣਗੇ।
ਠੀਕ ਹੈ।
ਇਹ ਕੁੜੀ ਨੇ ਮੂਹਰੋਂ ਧਮਕੀ ਦਿੱਤੀ ਸੀ ਕਹਿੰਦੀ ਜੇ ਤੁਸੀਂ ਮੇਰਾ ਵਿਆਹ ਨਹੀਂ ਕਰੋਗੇ ਉੱਥੇ ਮੈਂ ਮਰ ਜਾਣਾ।
ਕਿਉਂ ਜੀ ਤੁਹਾਨੂੰ ਧਮਕੀ ਦਿੱਤੀ ਤੀ?
ਐਵੇਂ ਕਿਹਾ ਸੀ। ਕਹਿੰਦੀ ਜੇ ਨਾ ਹਰਪ੍ਰੀਤ
ਅਰੇ ਇਹ ਗੱਲ ਮੈਂ ਤੁਹਾਨੂੰ ਵਾਰੀ-ਵਾਰੀ ਪੁੱਛਿਆ ਵੀ ਲਵ ਮੈਰਿਜ ਤਾਂ ਨਹੀਂ ਤੁਸੀਂ ਕਹਿੰਦੇ ਨਹੀਂ।
ਟੱਪ ਜੂੰਗੀ ਦਿਨੇ ਟੱਪ ਜੂੰਗੀ ਛੱਡ ਕੇ ਇਹਨੂੰ।
ਇਹ ਗੱਲ ਸਾਹਮਣੇ ਆ ਜਾਂਦੀ ਹੈ।
ਦੀਆਂ ਗੋਲੀਆਂ ਖਾ ਕੇ ਮਰ ਜੂੰਗੀ।
ਮੈਨੂੰ ਸ਼ੁਰੂ ਤੋਂ ਹੀ ਸ਼ੱਕ ਸੀ ਜਦੋਂ ਉੱਥੋਂ ਚੱਲਿਆ। ਤੁਹਾਨੂੰ ਮੈਂ ਕਿਹਾ ਵੀ ਵੀ ਲਵ ਮੈਰਿਜ ਤਾਂ ਨਹੀਂ ਦੋ ਵਾਰੀ ਕਿਹਾ ਤੁਸੀਂ ਕਹਿੰਦੇ ਨਹੀਂ।
ਹੋਇਆ ਤੇ ਵਿਆਹ ਹੈ।
ਨਹੀਂ ਨਹੀਂ ਵਿਆਹ
ਚਲੋ ਹੋਇਆ ਚਾਹੇ ਆਨੰਦ ਨੇ ਪਰ ਲਵ ਮੈਰਿਜ ਹੋਈ ਹੈ।
ਕਹਿੰਦਾ ਕਹਿੰਦਾ ਜਦੋਂ ਮੈਨੂੰ ਵਿਆਹ ਨਹੀਂ ਕਰਾਇਆ ਕਹਿੰਦਾ ਨਾਲੇ ਤੇਰੀ ਮਾਂ ਨੂੰ ਮਾਰੂੰਗਾ ਨਾਲੇ ਕਹਿੰਦਾ ਤੂੰ ਵਿਆਹ ਨਾ ਕਰਾ ਦੇ ਜਦੋਂ ਕਹਿੰਦਾ ਮੈਂ ਮੈਂ
ਨਾ ਤੁਸੀਂ ਕਿਸੇ ਨੂੰ ਕਿਹਾ ਨਹੀਂ ਫਿਰ ਪੰਚਾਇਤ ਨੂੰ ਹੋਰ?
ਨਹੀਂ।
ਨਹੀਂ ਵਿਚੋਲਾ ਕਿਵੇਂ ਪਾ ਲਿਆ ਤੁਸੀਂ ਵਿੱਚ ਫਿਰ ਗੱਲ ਤਾਂ ਇਹ ਪਹਿਲਾਂ ਕਰਦੀ ਵਿਚੋਲਾ ਕਿਵੇਂ ਪਾ ਲਿਆ ਵਿੱਚ ਤੁਸੀਂ? ਆਹ ਗੱਲ ਦੱਸੋ ਸਿੱਧੀ ਸਾਫ
ਵਿਚੋਲਾ ਤੇ ਫਿਰ ਬਾਅਦ ਵਿੱਚ ਪਾ ਲਿਆ
ਵਿਚੋਲਾ ਇਹਨਾਂ ਦਾ ਹੀ ਆ ਇਹ ਲੈ ਕੇ ਆਏ ਸੀ ਵਿਚੋਲਾ ਵਿਚੋਲਾ। ਇਹਨਾਂ ਨੇ ਪੈਸੇ ਦਿੱਤੇ ਆ ਇਹਨਾਂ ਨੇ ਵੱਡੀ
ਇਹਦੀ ਮਾਸੀ ਨੂੰ ਇਹਦੀ ਮਾਸੀ ਨੂੰ ਜੀ ਸਾਰਾ ਕੁਝ ਪਤਾ।
ਵਿਚੋਲਾ ਵਿਚੋਲਾ ਤੁਹਾਡੇ ਨਾਲ ਕਿਵੇਂ ਜੁੜਿਆ?
ਵਿਚੋਲਾ ਇਹਨਾਂ ਨੇ ਗੱਲਬਾਤ ਕੀਤੀ।
ਵਿਚੋਲਾ ਇਹਨਾਂ ਦਾ ਹੀ ਸੀਗਾ ਸਾਡਾ ਕੁਛ ਨਹੀਂ ਲੱਗਦਾ।
ਮਨ ਕਰੇ ਤੁਸੀਂ ਪਹਿਲਾਂ ਨਾਲ ਹੋ ਕੁੜੀ ਦੇ ਨਾਲ ਸਹਿਮਤ ਹੋ ਤੁਸੀਂ ਹੋ ਗਏ ਤੇ।
ਸਾਡੇ ਨਾਲ ਤੇ ਅਸੀਂ ਸਹਿਮਤ ਕਿੱਥੇ ਹੋ ਗਏ ਸੀ? ਮੈਂ ਤਾਂ ਰੋ ਰੋ ਕੇ ਰੋਈ ਗਈ ਰੋਈ ਗਈ ਮਹੀਨਾ
ਇਹਨਾਂ ਨੇ ਵੱਡੀ ਉਮਰ ਲਗਵਾ ਲਈ ਆਧਾਰ
ਮਹੀਨਾ ਮੰਜੇ ਤੇ ਰਹੀ ਮੈਂ ਤਾਂ ਰੋਂਦੀ ਰਹੀ ਮੈਂ ਵਿਆਹ ਵੀ ਨਹੀਂ ਕੀਤਾ ਇਹਦਾ। ਮੈਂ ਤਾਂ ਰੋਂਦੀ ਹੀ ਰਹੀ ਮਹੀਨਾ ਇੱਕ।
ਮਾਸੀ ਨੇ ਕਰਿਆ ਫਿਰ?
ਹਾਂਜੀ ਮਾਸੀ ਨੇ ਵਿਆਹੁਣੀ ਸੀ ਜਦੋਂ ਕਹਿੰਦੀ ਮੈਂ ਭੱਜੂੰਗੀ।
ਅੱਛਾ ਕਹਿੰਦੀ ਭੱਜੂ।
ਵਿਆਹ ਵਿਆਹ ਕੀਤਾ ਸੀ ਫਿਰ ਇਹ ਆਂਦੀ ਸੀ ਮੈਂ ਮੁੰਡੇ ਨਾਲ ਰਾਤ ਨੂੰ ਟੱਪ ਜੂੰਗੀ ਜਾਂ ਮੈਂ ਕੁਛ ਖਾ ਕੇ ਮਰ ਜੂ ਕਿਹਾ ਨਾ ਐਵੇਂ ਤੂੰ?
ਹਾਂਜੀ।
ਇਹਨੇ ਸਾਨੂੰ ਕਰਤਾ ਮਜਬੂਰ। ਅਸੀਂ ਦੋਨਾਂ ਭੈਣਾਂ ਨੇ ਸਹਿਮਤੀ ਨਾਲ ਵਿਆਹ ਕਰਿਆ ਫਿਰ।
ਨੇ ਮੁੰਡੇ ਨੇ।
ਮੁੰਡੇ ਨੇ ਮਜਬੂਰ ਕਰਿਆ ਕੀ ਕਹਿੰਦਾ
ਕਹਿੰਦਾ ਤੂੰ ਵਿਆਹ ਕਹਿੰਦਾ ਵਿਆਹ ਨਹੀਂ ਕੀ ਵਿਆਹ ਨਾ ਕਰਾਏਂਗੀ ਕਹਿੰਦਾ ਮੈਂ ਕੁਛ ਖਾ ਕੇ ਮਰ ਜੂੰਗਾ।
ਕੀ ਕਹਿੰਦਾ ਸੀ ਮੁੰਡਾ? ਅੱਛਾ ਇਸ ਤਰ੍ਹਾਂ ਕਹਿੰਦਾ
ਸਪਰੇਅ ਸਪਰੂ ਪੀ ਲੂੰਗਾ ਕਹਿੰਦਾ ਕੋਈ।
ਮੈਂ ਤੇਰੇ ਪਰਿਵਾਰ ਨੂੰ ਮਾਰ ਦੂੰ।
ਹਾਂ ਸਾਰਿਆਂ ਨੂੰ ਕਹਿੰਦਾ ਸੀ, ਕਹਿੰਦਾ ਤੇਰੀ ਮਾਂ ਨੂੰ ਵੀ ਮਾਰ ਦੂੰਗਾ ਜੇ ਵਿਆਹ ਨਾ ਕਰਾਇਆ ਤੂੰ ਮੇਰੇ ਨਾਲ। ਗੰਦੀਆਂ ਗੰਦੀਆਂ ਗਾਲਾਂ ਕੱਢਦਾ ਸੀਗਾ।
ਨਾ ਹਾਂ ਕੁੜੀਏ ਤੂੰ ਆ ਜਾਣਾ ਚਾਹੁੰਦੀ ਆਂ ਆਪ ਤੋਂ?
ਹਾਂਜੀ।
ਤੇਰੀ ਮੰਮੀ ਦਾ ਤੇਰੀ ਮਾਸੀ ਦਾ ਤਾਂ ਬਹੁਤਾ ਨਹੀਂ ਸਹੀ ਦੱਸੀ ਦੇ ਕੇ ਫਿਰ ਪਛਤਾਵੇਂਗੀ ਸਾਰੀ ਉਮਰ।
ਨਹੀਂ। ਨਹੀਂ ਜੀ ਨਹੀਂ ਮੈਂ ਆਪ ਕਹਿੰਨੀ ਆ।
ਜੇ ਹੁਣ ਕਿਤੇ ਮਾਂਗਰ ਲੱਗੀ ਤੂੰ ਆਪਣੀ ਮਾਂ ਦੇ ਜਾਂ ਮਾਸੀ ਦੇ ਖੜੀਆਂ ਨੇ ਫਿਰ ਤੂੰ ਪਛਤਾਵੇਂਗੀ?
ਨਹੀਂ ਜੀ ਨਹੀਂ ਮੈਂ ਆਪ ਹੀ ਜਾਂਦੀ ਹਾਂ ਖੁਦ ਮੈਂ
ਬਹੁਤ ਥਾਵੇਂ ਆਪਾਂ ਦੇਖਦੇ ਹਾਂ ਵੀ ਮਾਂ ਘਰ ਉਜਾੜ ਦਿੰਦੀ ਹੈ ਬਹੁਤ ਥਾਵੇਂ ਹੁੰਦਾ ਗੱਲ ਇਹ। ਤੁਸੀਂ ਕੁੜੀ ਦੇ ਮਾਂ ਹੋ ਇਹੋ ਜਿਹੀ ਗੱਲ ਤਾਂ ਨਹੀਂ ਕੋਈ?
ਨਹੀਂ ਨਹੀਂ ਇਹੋ ਜਿਹੀ ਗੱਲ ਕੋਈ ਨਹੀਂ ਰੱਬ ਨੂੰ ਜਾਨ ਦੇਣੀ ਹੈ ਬਾਬਾ ਦੀਪ ਸਿੰਘ ਨੂੰ ਮੈਂ ਮੰਨਦੀ ਆ ਝੂਠ ਨਹੀਂ ਮਾਰਦੀ ਸੱਚਾਈ ਹੈ ਬਿਲਕੁਲ।
ਕਿਉਂ ਜੀ ਤੁਸੀਂ?
ਜਿੱਦੇ ਮੰਮਾ ਮੇਰੇ ਆਏ ਉਸ ਦਿਨ ਪਿਓ ਪੁੱਤਾਂ ਨੇ ਦੋਨਾਂ ਨੇ ਪੀ ਕੇ ਕਹਿੰਦੇ ਨਿਹੰਗ ਕੀ ਕਰ ਲੈਣਗੇ ਆ ਕੇ ਅਸੀਂ ਕਿਰਪਾਨਾਂ ਕੱਢਦੇ ਉਹਨਾਂ ਨੂੰ ਵੱਢ ਦਾਂਗੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ ਮੈਂ ਮਨਪ੍ਰੀਤ ਕੌਰ ਬੋਲਦੀ ਹਾਂ ਜਥੇਦਾਰਨੀ ਵਿਚੋਲਾ ਸਾਹਿਬ ਬੋਲਦੇ ਜੀ ਜਗਤਾਰ ਸਿੰਘ।
ਹਾਂਜੀ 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 ਹਾਂਜੀ
ਹਾਂਜੀ ਤੁਹਾਡਾ ਪੱਖ ਸੁਣਨਾ ਸੀ ਅਸੀਂ ਜਿਹੜਾ ਤੁਸੀਂ ਕੁੜੀ ਦਾ ਰਿਸ਼ਤਾ ਕਰਾਇਆ ਸੀ ਉਹਦਾ ਭਾਗੀ ਬੰਦ ਦੇ ਰਿਸ਼ਤਾ ਕਰਾਇਆ ਸੀ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਵੀ ਉਹਨਾਂ ਦਾ ਕੀ ਮਸਲਾ, ਕੀ ਗੱਲ ਸੀ ਵੀ ਜਿਹੜੇ ਵੀ ਤੁਹਾਨੂੰ ਪਤਾ ਨਹੀਂ ਸੀ ਪਹਿਲਾਂ ਸਾਰੀ ਗੱਲਬਾਤ ਦਾ?
ਕਾਹਦਾ ਜੀ?
ਉਹਦੇ ਕੁੜੀ ਬਾਰੇ ਰਿਸ਼ਤਾ ਕਰਾਇਆ ਸੀ ਜਦੋਂ ਤੁਸੀਂ?
ਹਾਂ, ਸਾਰਾ ਕੁਝ ਗੱਲ ਹੋ ਕੇ ਫੇਰ ਹੀ ਰਿਸ਼ਤਾ ਹੋਇਆ ਜੀ।
ਤੇ ਉਹਦੀ ਦੀ ਉਮਰ ਘੱਟ ਆ?
ਨਹੀਂ, ਉਮਰ ਤਾਂ ਇਹਨਾਂ ਨੇ ਸਾਨੂੰ ਜਿਹੜਾ ਆਧਾਰ ਕਾਰਡ ਦਿੱਤਾ, ਸਾਨੂੰ ਤਾਂ ਉਹਦੇ ਹਿਸਾਬ ਨਾਲ ਹੀ ਕਰਾਇਆ ਇਸ ਤੇ ਹੀ।
ਅੱਛਾ, ਆਧਾਰ ਕਾਰਡ ਦਿੱਤਾ ਸੀ ਹੈ?
ਹਾਂਜੀ ਹਾਂਜੀ ਹਾਂਜੀ।
ਤੇ ਆਧਾਰ ਕਾਰਡ ਤੇ ਜਦੋਂ ਬਾਅਦ ਚ ਉਮਰ ਕੀਤੀ ਗਈ ਹੈ ਨਾ, ਜਦੋਂ ਵਿਆਹ ਹੋਇਆ ਉਦੋਂ ਤੇ ਉਮਰ ਘੱਟ, ਉਹ ਘੱਟ ਆ ਉਹਦੀ ਉਮਰ ਬਹੁਤ ਜ਼ਿਆਦਾ, ਤੁਹਾਨੂੰ ਨਹੀਂ ਸੀ ਪਤਾ ਵਿਆਹ ਕਰਾਉਣ ਤੋਂ ਪਹਿਲਾਂ?
ਨਹੀਂ ਜੀ, ਸਾਨੂੰ ਤਾਂ ਮੈਂ ਜਦੋਂ ਅਸੀਂ ਪੁ- ਪੁੱਛਿਆ ਵੀ ਉਮਰ ਕਿੰਨੀ ਹੈ ਕੁੜੀ ਦੀ, ਉਹਨਾਂ ਨੇ ਸਾਨੂੰ ਆਧਾਰ ਕਾਰਡ ਕੱਢ ਕੇ ਫੜਾਤਾ ਬਸ, ਕਹਿੰਦੇ ਆਹ ਉਮਰ ਹੈ।
ਆਧਾਰ ਕਾਰਡ ਉਹਦਾ ਪਹਿਲਾਂ ਬਣਿਆ ਸੀ ਵਿਆਹ ਤੋਂ ਪਹਿਲਾਂ?
ਕਿਵੇਂ ਜੀ?
ਆਧਾਰ ਕਾਰਡ ਵਿਆਹ ਤੋਂ ਪਹਿਲਾਂ ਬਣਿਆ ਸੀ ਕੁੜੀ ਦਾ?
ਹਾਂ, ਆਧਾਰ ਕਾਰਡ ਦੇ ਵਿਆਹ ਤੋਂ ਪਹਿਲਾਂ ਹੀ ਫੇਰ ਹੀ ਆਨੰਦ ਹੋਇਆ ਜੀ।
ਅੱਛਾ, ਤੇ ਤੁਹਾਡੇ ਕੋਲ ਸਬੂਤ ਹੈਗੇ ਉਹਦੇ?
ਕਾਹਦੇ ਜੀ?
ਉਹਦੇ ਆਧਾਰ ਕਾਰਡ ਪਹਿਲੇ ਦੇ?
ਹਾਂ, ਹੈਗੇ ਜੀ, ਸਾਡੇ ਕੋਲੇ ਆ।
ਉਹ ਆਧਾਰ ਕਾਰਡ ਪੇਕਿਆਂ ਵੱਲੋਂ ਬਣਾਇਆ ਗਿਆ ਸੀ ਉਹਦਾ ਕਾ- ਜਾਂ ਉਮਰ ਵਾਲਾ ਘੱਟ ਵਾ- ਵਧਾ ਕੇ ਉਮਰ ਜਿਹੜੀ ਬਣਾਈ ਸੀ?
ਤੇ ਇਹਨਾਂ ਨੇ ਬਣਾ ਕੇ ਦਿੱਤਾ, ਸਾਨੂੰ ਕੀ ਪਤਾ ਕਿ ਕਿੱਥੋਂ ਬਣਾ ਕੇ ਦਿੱਤਾ ਜੀ, ਪੇਕਿਆਂ ਤੋਂ ਬਣਾਇਆ ਕਿ ਆਪਦੇ ਸਹੁਰਿਆਂ ਤੋਂ ਬਣਾਇਆ ਜੀ।
ਤੇ ਉਹਦੀ ਅੱਜ ਵੀ ਘੱਟ ਆ, ਅੱਜ ਵੀ ਉਹਦੀ 16 ਸਾਲ ਆ ਉਮਰ ਉਹਦੀ ਕੁੜੀ ਦੀ।
ਨਹੀਂ, ਇਹ ਦੇਖੋ ਜੀ, ਮੇਰੀ ਗੱਲ ਸੁਣੋ, ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਰੋਜ਼ ਜਾਂਦੇ ਹੋਣੇ ਆ ਨਾ ਤੇ ਰੌਲਿਆਂ ਤੇ ਕੇਸਾਂ ਤੇ ਜਦੋਂ ਆਨੰਦ ਆਨੰਦ ਹੋਈ ਜਾਂਦੇ ਹੁੰਦੇ ਆ ਨਾ ਤੇ ਉਦੋਂ ਕਈ ਵਾਰੀ ਅਗਲਾ ਸ਼ਿਕਾਇਤ ਕਰ ਦਿੰਦਾ ਹੁੰਦਾ ਵੀ ਇਹ 16 ਸਾਲਾਂ ਦੀ ਹੈ ਤੇ ਉਹਨੂੰ ਰੋਕ ਦਿੰਦੇ ਆ ਕੁੜੀ ਨੂੰ ਤਿੰਨ ਮਹੀਨੇ ਹੋ ਗਏ ਵਿਆਹੀ ਨੂੰ ਤਾਂ ਨੇ ਉਹ ਕੀਤਾ ਆਨੰਦ ਕਾਰਜ ਕੀਤੇ ਉਹਨਾਂ ਨੇ ਵੀ ਆਧਾਰ ਕਾਰਡ ਦੇਖ ਕੇ ਕੀਤੇ ਵੀ ਆਧਾਰ ਕਾਰਡ ਤੇ ਇੰਨੀ ਬਣਦੀ ਆ ਹੁਣ।
ਹਾਂ ਹਾਂ। ਹਾਂਜੀ। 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 ਅੱਛਾ। ਉਹਦਾ ਆਧਾਰ ਕਾਰਡ ਜਿੱਦਾਂ ਉਹਨਾਂ ਨੂੰ ਦਿਖਾਇਆ ਗਿਆ ਵਾ ਉਦਾਂ ਉਹਨਾਂ ਨੇ ਵੇਖ ਕੇ ਕਰਤੀ ਨਾ ਵੀ ਉਮਰ ਪੂਰੀ ਆ, ਪਰ ਉਮਰ ਤੇ ਕੁੜੀ ਦੀ ਘੱਟ ਆ ਨਾ, ਉਹਦੇ ਵਿੱਚ ਆਪਾਂ ਨੂੰ ਪਤਾ ਵਾ। ਹੁਣ ਜਿਨ੍ਹਾਂ ਨੇ ਆਧਾਰ ਕਾਰਡ ਬਣਾਇਆ ਵਾ ਉਹ ਵੀ ਗਲਤ ਆ, ਉਹਨਾਂ ਤੇ ਵੀ ਇੱਕ ਹਿਸਾਬ ਨਾਲ ਕਾਰਵਾਈ ਬਣਦੀ ਆ ਕਾਨੂੰਨੀ ਹਨਾ, ਜੇ ਘੱਟ ਆ ਉਮਰ ਤੇ ਵੱਧ ਲਿਖਾ ਕੇ ਵਿਆਹ ਕਰਤਾ ਕੁੜੀ ਦਾ।
ਹਾਂਜੀ, ਉਹ ਉਹਨਾਂ ਨੇ ਬਣਦੀ ਆ, ਸਹੀ ਗੱਲ ਆ ਤੁਹਾਡੀ, ਜਮਾ ਸਹੀ ਆ, ਮੰਨਦੇ ਆ ਤੁਹਾਡੀ ਗੱਲ ਨੂੰ।
ਤੇ ਕੱਲ ਨੂੰ ਤੁਹਾਡੇ ਨਾਲ ਤੋਂ ਹਾਂਜੀ।
ਉਹਦੀ ਮਾਂ ਨੂੰ ਉਹਦੀ ਮਾਂ ਨੂੰ ਪਤਾ ਹੋਣਾ ਚਾਹੀਦਾ ਸੀਗਾ ਵੀ ਕਿੰਨੀ ਉਮਰ ਹੈ, ਵਿਆਹ ਤਾਂ ਉਹਦੀ ਮਾਂ ਨੇ ਕੀਤਾ ਨਾ।
ਜੇ ਕੱਲ ਨੂੰ ਤੁਹਾਨੂੰ ਸੱਦਿਆ ਤੁਸੀਂ ਆ ਜਾਓਗੇ?
ਮੈਂ ਜਮਾਂ ਤਿਆਰ ਹਾਂ, ਜਿੱਥੇ ਮਰਜ਼ੀ ਸੱਦ ਲਓ ਆਪਾਂ ਨੂੰ, ਜਮਾਂ ਤੁਹਾਡੇ ਨਾਲ ਆ ਜੀ।
ਤੇ ਬਾਕੀ ਕਹਿੰਦੇ ਤੁਸੀਂ ਵਿਚੋਲ ਪੁਣਾ ਲਿਆ ਵਾ, ਇਸ ਤਰ੍ਹਾਂ ਰਿਹਾ, ਪੈਸੇ ਲਏ ਆ ਲੱਖ ਰੁਪਈਆ ਜਾਂ ਕਿਸ ਤਰ੍ਹਾਂ ਵਾ, ਕਿੰਨੇ ਪੈਸੇ ਲਏ ਤੁਸੀਂ ਵਿਚੋਲ ਪੁਣਾ?
ਵਿਚੋਲਪੁਣੇ ਦਾ ਤੁਹਾਨੂੰ ਵੀ ਪਤਾ ਹੀ ਹੈ ਵੀ ਜਿਹੜੇ ਅਹ, ਅਮ, ਇਹ ਰਿਸ਼ਤਿਆਂ ਦਾ ਕੰਮ ਕਰਦੇ ਆ ਕੋਈ ਵੀ ਬੰਦਾ ਕਰਦਾ ਹੈ।
ਹਾਂਜੀ।
ਵਿਚੋਲਪੁਣਾ ਤਾਂ ਲੈਂਦੇ ਲੈਂਦਾ ਹੀ ਹੈ ਜੀ ਵਿਚੋਲਪੁਣਾ ਤਾਂ।
ਕਿੰਨੀ ਕੁ ਵਿਚੋਲ ਪੁਣਾ ਲਈ ਹੋਗੀ, ਕਿੱਦਾਂ ਰਿਸ਼ਤੇ ਕਰਾਉਂਦੇ ਤੁਸੀਂ, ਕਿਸ ਤਰ੍ਹਾਂ ਲੈਂਦੇ ਪੈਸੇ?
ਵਿਚੋਲਪੁਣਾ ਤਾਂ ਇਹਦੇ ਵਿੱਚ ਤਾਂ ਬਹੁਤ ਹੁੰਦੇ ਜੀ, ਜਿਹੜੇ ਬਾਹਰ ਦੇ ਰਿਸ਼ਤੇ ਆ ਉਹ ਵੀ ਤਾਂ ਲੱਖਾਂ ਦੇ ਹਿਸਾਬ ਨਾਲ ਹੁੰਦਾ ਵੀ ਕੋਈ 2 ਲੱਖ ਵੀ ਲੈ ਲੈਂਦਾ, ਕੋਈ 3 ਵੀ ਲੈ ਲੈਂਦਾ, ਕੋਈ 2.5 ਵੀ ਲੈ ਲੈਂਦਾ।
ਅੱਛਾ, ਉਹ ਫਿਰ ਮੁੰਡੇ ਵਾਲੇ ਪਾਸੇ ਲੈਂਦੇ ਤੇ ਕੁੜੀ ਵਾਲੇ ਪਾਸੇ, ਦੋਨਾਂ ਪਾਸੇ ਲੈਂਦੇ ਆ?
ਉਹ ਉਹ ਤਾਂ ਜਿਹੜੇ ਬ- ਬਾਹਰ ਵਾਲੇ ਰਿਸ਼ਤੇ ਆ, ਉਹ ਤਾਂ ਦੋਨੇ ਪਾਸੇ ਲੈਂਦੇ ਕੁੜੀ ਵਾਲਿਆਂ ਤੋਂ, ਇਹਨਾਂ ਤੋਂ ਤਾਂ ਅਸੀਂ ਪੰਜੀ ਵੀ ਨਹੀਂ ਲਈ।
ਮੁੰਡੇ ਵਾਲੇ ਕੋਲ ਕਿੰਨੇ ਪੈਸੇ ਲਏ ਸੀ ਤੁਸੀਂ?
ਮੁੰਡਿਆਂ ਤੋਂ ਲਿਆ ਅਸੀਂ 50000 ਰੁਪਇਆ ਤੇ ਜਿਹਦੇ ਵਿੱਚੋਂ 10000 ਰੁਪਇਆ ਤਾਂ ਇਹਨੂੰ ਪਾਇਆ, ਇਹਦੀ ਮੰਮੀ ਨੂੰ।
ਇਹਦੀ ਮੰਮੀ ਨੂੰ, ਕ- ਇਹਦੀ ਮਾਂ ਦੀ, ਕੁੜੀ ਦੀ ਮਾਂ ਨੂੰ, ਸਕੀ ਨੂੰ ਕਿ ਮਾਸੀ ਨੂੰ ਪਾਇਆ ਸੀ?
ਨਾ ਨਾ, ਕੁੜੀ ਦੀ ਮਾਂ ਨੂੰ।
ਅੱਛਾ ਜੀ। ਉਹ ਕਾਹਦਾ ਪਾਇਆ ਸੀ?
ਉਹ ਇਹਨੇ ਮੰਗਿਆ ਸੀ ਮੈਥੋਂ, ਮੈਨੂੰ ਕਹਿੰਦੀ ਵੀ ਮੈਂ ਸਮਾਨ ਲੈਣਾ ਹੈ।
ਅੱਛਾ।
ਮੈਂ ਕਿਹਾ ਵੀ ਇਹਦੇ ਕੁੜੀ ਦੇ ਪਿਓ ਹੈ ਨਹੀਂ ਤੇ ਮੈਂ ਕਿਹਾ ਵੀ ਚੱਲ ਕੋਈ ਨਹੀਂ 10000 ਰੁਪਇਆ ਆਪਾਂ ਦੇ ਦਿੰਦੇ ਹਾਂ।
ਹਾਂ। ਨਹੀਂ, ਪਹਿਲਾਂ ਮੈਨੂੰ ਇਹ ਗੱਲ ਦੱਸੋ, ਕੁੜੀ ਦਾ ਮਾਂ ਪਿਓ ਦੇ ਵਿੱਚ ਆਇਆ ਨਹੀਂ ਹੈਗਾ ਵਿਆਹ ਤੇ, ਨਾ ਉਹਦੀ ਐਲਬਮ 'ਚ ਫੋਟੋ ਉਹਦੀ ਮਾਂ ਦੀ ਮਾਸੀ ਖੜੀ ਆ ਉਹਦੀ।
ਨਾ ਨਾ, ਕੁੜੀ ਦੀ ਮਾਂ ਵੀ ਨਾਲ ਸੀਗੀ ਨੰਦਾ ਵੇਲੇ
ਬਿਲਕੁਲ ਨਹੀਂ, ਬਿਲਕੁਲ ਨਹੀਂ, ਕਿਉਂਕਿ ਅਸੀਂ ਐਲਬਮ ਵਾਹਿਗੁਰੂ ਪੂਰੀ ਦੇਖੀ ਹੋਈ ਆ, ਪੂਰੀ ਨਕਵਾਰੀ ਕਰੀ ਹੋਈ। ਉਹਦੀ ਮਾਂ ਨੂੰ ਤੇ ਪਤਾ ਨਹੀਂ, ਮਾਂ ਤੇ ਉਹਦੀ ਤਿੰਨਾਂ ਮਹੀਨਿਆਂ ਬਾਅਦ ਸਾਡੇ ਰਾਹੀਂ ਮਿਲੀ ਆ ਕੁੜੀ ਨੂੰ, ਉਹਦੀ ਮਾਂ ਨਾਲ ਗੱਲ ਵੀ ਨਹੀਂ ਕਰਾਈ ਜਾਂਦੀ ਸੀ।
ਦੇਖੋ ਜੀ ਤੁਸੀਂ ਨਾ ਅਹ, ਆਹ ਨਾ ਰਿਕਾਰਡਿੰਗ ਕਰਦੇ ਹੁੰਦੇ ਆ ਮੈਨੂੰ ਪਤਾ ਉੱਤੇ ਦੇਖ ਮੇਰਾ ਨੰਬਰ ਲੈ ਕੇ
ਉਹ ਤੇ ਅਸੀਂ ਕਰਦੇ ਆ ਉਹ ਤੇ ਅਸੀਂ ਕਰਦੇ ਵਾਹਿਗੁਰੂ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਵੀ ਕੱਲ ਨੂੰ ਸਾਨੂੰ ਕੋਈ ਕਹਿ ਨਾ ਦਵੇ ਵੀ ਸਾਨੂੰ ਧਮਕੀ ਦਿੱਤੀ ਨਿਹੰਗਾ ਸਿੰਘਾਂ ਵਾਂਗੂ ਮਾਰਨ ਦੀ। ਅਸੀਂ ਤਾਂ ਕਰਦੇ ਆ ਸਬੂਤ ਠੀਕ ਹੈ ਨਾ?
ਮੈਨੂੰ ਨਾ ਜਿੱਥੇ ਮਰਜ਼ੀ ਬੁਲਾ ਲਓ ਮੈਂ ਤੁਹਾਡੇ ਕੋਲੇ ਆ ਕੇ ਸਾਰੀ ਗੱਲ ਸਮਝਾ ਦੂੰਗਾ ਤੁਹਾਨੂੰ।
ਇਹ ਤਾਂ ਤਿਆਰ ਹੈ ਜੀ ਨਾਲ ਹੈ ਤਾਂ।
ਠੀਕ ਆ। ਕੋਈ ਗੱਲ ਨਹੀਂ ਜਦੋਂ ਤੁਹਾਨੂੰ ਟਾਈਮ ਦੱਸਾਂਗੇ ਅਸੀਂ ਜ਼ਰੂਰ ਆਇਓ ਠੀਕ ਹੈ? ਤੁਹਾਨੂੰ ਸੱਦਾਂਗੇ ਅਸੀਂ ਤੁਹਾਡਾ ਪੱਖ ਵੀ ਸੁਣਨਾ
ਮੈਨੂੰ ਨਾ ਆਪਦੇ ਕੋਲੇ ਸੱਦ ਲਿਓ ਤੇ ਮੈਂ ਤੁਹਾਨੂੰ ਸਾਰੀ ਗੱਲ ਸਮਝਾ ਦੂੰਗਾ।
ਠੀਕ ਹੈ ਜੀ।
ਇਹ ਇਹ ਕੁੜੀ ਦੀ ਮਾਂ ਵੀ ਨਾਲ ਸੀਗੀ ਜਿੱਦੇ ਸ਼ਗਨ ਕੀਤਾ ਉੱਥੇ ਵੀ ਤੇ ਜਿੱਦੇ ਆਨੰਦ ਕਰਾਉਣਾ ਆ ਜਿਹੜਾ ਮੁੰਡਾ ਇੱਥੋਂ ਵਾਲਾ ਭਾਗੀ ਬੰਦਰ ਵਾਲਾ ਇਹ ਵੀ ਨਾਲ ਸੀਗਾ ਆਪਦੀ
ਹਾਂ।
ਇਹ ਫੋਟੋ ਫੋਟੋ ਚ ਕਿਉਂ ਨਹੀਂ ਆਈ ਇਹ ਐਲਬਮ ਚ?
ਇੱਕ ਮਿੰਟ, ਤੁਹਾਡੇ ਕੋਲ ਕੋਈ ਫੋਟੋ ਹੈਗੀ ਹੈ ਸ਼ਗਨ ਵਾਲੀ ਕੋਈ ਹੋਵੇ ਤੁਸੀਂ ਮੈਨੂੰ WhatsApp ਭੇਜ ਦਿਓ ਇਹਦੀ ਮਾਂ ਵਾਲੀ।
ਸ਼ਗਨ ਵਾਲੀਆਂ ਹੈਗੀਆਂ ਜੀ।
ਇਹਦੀ ਮਾਂ ਦੀ ਫੋਟੋ ਭੇਜੋ।
ਤੁਸੀਂ ਮੈਨੂੰ ਤੁਸੀਂ ਮੈਨੂੰ WhatsApp ਭੇਜੋ ਜਿਹੜੀ ਸ਼ਗਨ ਵਾਲੀ ਫੋਟੋ ਇਹਦੀ ਮਾਂ ਦੀ।
ਠੀਕ ਹੈ ਜੀ ਠੀਕ ਹੈ।
ਹਾਂ ਕੁੜੀ ਨਾਲ ਕਿਉਂਕਿ ਐਲਬਮ ਵਿੱਚ ਕਿਉਂ ਨਹੀਂ ਆਈ ਹੈਗੀ ਉਹ ਸਾਰੀ ਐਲਬਮ ਵੇਖੀ ਆ ਨਾ ਉਹਦੇ 'ਚ ਤਾਂ ਨਾ ਉਹਦੇ ਪਿਓ ਦੀ ਫੋਟੋ ਆਈ ਨਾ ਉਹਦੀ ਮਾਂ ਦੀ ਮਾਂ ਕਹਿੰਦੀ ਵੀ ਮਾਸੀ ਨੇ ਵਿਆਹ ਕਰਿਆ ਮੇਰੇ ਮੈਂ ਤੇ ਕਹਿੰਦੀ ਵਿਆਹ 'ਚ ਹੈਗੀ ਹੋਣੀ ਆ। ਫੋਟੋ ਤੇ ਹੋਣੀ ਚਾਹੀਦੀ ਨਾ ਨੰਦਾਂ ਵਾਲੇ ਦਿਨ ਵੀ ਫੋਟੋ ਨਹੀਂ ਹੈਗੀ ਮਾਸੀ ਆ ਬਸ ਅੱਗੇ ਨੰਦਾਂ ਵਾਲੇ ਦਿਨ ਵੀ।
ਤੇ ਸਾਡੇ ਕੋਲੇ ਮੂਵੀ ਦੇ ਵਿੱਚ ਤਾਂ ਹੈਗੀ ਹੈ ਜੀ।
ਭੇਜੋ ਫਿਰ ਸਾਨੂੰ ਭੇਜੋ।
ਹਾਂਜੀ ਭੇਜੋ ਸਾਨੂੰ ਫਿਰ ਇਸੇ ਵਕਤ ਠੀਕ ਹੈ ਸਾਨੂੰ WhatsApp ਠੀਕ ਹੈ ਛਾਣਬੀਣ ਕਰਦੇ ਪਏ ਅਸੀਂ ਕੇਸ ਦੀ ਤੇ ਕਰਕੇ ਆਪਾਂ ਇਨਕੁਆਇਰੀ ਦੋਨਾਂ ਪਾਸੇ ਹੁੰਦੀ ਆ ਠੀਕ ਹੈ ਜੀ ਪੇਕਿਆਂ ਵੱਲੋਂ ਵੀ ਉਹਦੇ ਸਹੁਰਿਆਂ ਵੱਲੋਂ ਵੀ।
ਸਾਨੂੰ ਜੀ ਨਾ ਤੁਸੀਂ ਵੀਰਵਾਰ ਦਾ ਟਾਈਮ ਦਿੱਤਾ ਸੀਗਾ ਕੱਲ੍ਹ ਤੇ ਕੱਲ੍ਹ ਪਤਾ ਨਹੀਂ ਕੀ ਗੱਲ ਕਰਕੇ ਉਹਨਾਂ ਨੇ ਕੈਂਸਲ ਕਰਤਾ ਕਹਿੰਦੇ ਵੀ
ਕਿੰਨੇ ਨੇ ਟਾਈਮ ਦਿੱਤਾ ਸੀ?
ਤੇ ਇਹਨਾਂ ਨੇ ਮੁੰਡੇ ਵਾਲਿਆਂ ਨੇ।
ਮੁੰਡੇ ਵਾਲਿਆਂ ਨੇ। ਤੁਸੀਂ ਮੈਨੂੰ ਲੱਗਦਾ ਵਾ ਸਾਡੇ ਤੋਂ ਲੱਗਦਾ ਤੁਸੀਂ ਪੰਚਾਇਤ ਲੈ ਕੇ ਗਏ ਵੀ ਆ ਕੁੜੀ ਦੇ ਘਰ ਵੀ ਸਾਡੇ ਨਾਲ ਕੁੜੀ ਤੋਰੋ ਦੁਬਾਰਾ।
ਨਹੀਂ ਉਹਦੇ ਬਾਰੇ ਨਹੀਂ ਉਹਦੇ ਨਹੀਂ ਮੈਂ ਨਾਲ ਸੀਗਾ ਜੀ।
ਅੱਛਾ ਸਾਨੂੰ ਕੁੜੀ ਵਾਲਿਆਂ ਦਾ ਫੋਨ ਆਇਆ ਸੀ ਕਹਿੰਦੇ ਬਾਬਾ ਜੀ ਸਾਡੇ ਘਰੇ ਪੰਚਾਇਤ ਲੈ ਕੇ ਆਏ ਆ ਸਰਪੰਚ ਵੀ ਆਏ ਸੀ ਵੀ ਉਹ ਥਾਣੇਦਾਰ ਵੀ ਆਇਆ ਸੀ ਵੀ ਸਾਡੇ ਨਾਲ ਕੁੜੀ ਤੋਰੋ ਅਸੀਂ ਕਹਿੰਦੇ ਇਹ ਉਮਰ ਉਹਦੀ ਘੱਟ ਆ। ਉਹਨਾਂ ਨੂੰ ਕਹੇ ਵੀ 2 ਸਾਲ ਰੁਕ ਜਾ 2 ਸਾਲ ਬਾਅਦ ਕੁੜੀ ਤੋਰਾਂਗੇ ਅਸੀਂ। ਬਾਕੀ ਇਹ ਮੁੰਡਾ ਨਸ਼ੇ ਕਰਦਾ ਵਿੱਚ ਵੀ ਕੁੱਟਮਾਰ ਕਰਦਾ ਵਾ ਹਨਾ ਨਨਾਣਾਂ ਵੀ ਕੁੱਟਮਾਰ ਕਰਦੀਆਂ ਉਹਦੀ।
ਵੀਡੀਓ ਭੇਜੋ ਮਾਂ ਕੁੜੀ ਦੀ ਲੜਕੀ ਦੀ ਮਾਤਾ ਵਾਲੀ ਵੀਡੀਓ ਭੇਜੋ ਵਿਚੋਲਾ ਸਾਹਿਬ।
ਹਾਂਜੀ ਤੁਸੀਂ ਉਹ ਭੇਜ ਦਿਓ WhatsApp ਠੀਕ ਹੈ ਜੀ।
ਜਿਹੜੀ ਉਹ ਜਿਹਦੀ ਫੋਟੋ ਨੰਦਾ ਉਹਦੀ
ਨੰਦਾਂ ਦੀ ਆ ਜਾਂ ਸ਼ਗਨ ਪਾਇਆ ਜਾਂ ਜੋ ਵੀ ਹੈਗੀ ਆ ਮਾਤਾ ਦੀ।
ਜਿਹੜੀ ਫੋਟੋ ਦੇ ਵਿੱਚ ਮਾਂ ਖੜੀ ਹੈ ਨਾ ਕੁੜੀ ਲਾਗੇ ਤੇ ਜਵਾਈ ਲਾਗੇ ਉਹ ਫੋਟੋ ਸਾਨੂੰ ਚਾਹੀਦੀ ਮਾਂ ਵਾਲੀ ਠੀਕ ਹੈ ਸਬੂਤ ਚਾਹੀਦਾ ਸਾਨੂੰ।
ਠੀਕ ਹੈ ਜੀ ਠੀਕ
ਠੀਕ ਹੈ ਜੀ ਓਕੇ ਧੰਨਵਾਦ।
ਇਹ ਸਨ ਜੀ ਵਿਚੋਲਾ ਜਗਤਾਰ ਸਿੰਘ ਜਿਨ੍ਹਾਂ ਨੇ ਲੜਕੀ ਦਾ ਰਿਸ਼ਤਾ ਕਰਵਾਇਆ ਸੀ। ਇਹ ਕਹਿੰਦਾ ਵੀ ਮੇਰੇ ਲਵੇ ਤਾਂ ਆਧਾਰ ਕਾਰਡ ਕਹਿੰਦਾ ਵੀ 19 ਸਾਲ ਦਾ ਪੇਸ਼ ਕਰਿਆ ਜੀ। ਕਹਿੰਦਾ ਮੈਂ ਤਾਂ ਤਾਂ ਕਰਾਇਆ ਹੈ। ਵਿਚੋਲਾ ਦਾ ਕਹਿੰਦਾ। ਕਹਿੰਦਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਧਾਰ ਕਾਰਡ ਵਧਾ ਕੇ ਕੁੜੀ ਕੁੜੀ ਤਾਂ ਅੱਜ ਵੀ ਨਾਬਾਲਗ ਹੈ ਜੀ ਫਿਰ ਕੀ ਬਣੂਗਾ?
ਕੁੜੀ ਦੇ ਬਾਲਕ ਬਾਕੀ ਕ- ਕਾਰਵਾਈ ਤੇ ਉਹਨਾਂ ਤੇ ਸਾਰਿਆਂ ਤੇ ਬਣਦੀ ਆ। ਬਾਕੀ ਉਹ ਕਹਿ ਰਹੇ ਵੀ ਉਹ ਮਾਂ ਤੇ ਹੈ ਨਹੀਂ ਮਾਂ ਤੇ ਕਹਿੰਦੀ ਮੇਰੇ ਹਾਂ ਬੇ ਬੇਹਾਜ਼ਰ ਤੋਂ ਬਿਨਾਂ ਦੀ ਮਾਸੀ ਨੇ ਵਿਆਹ ਕਰਿਆ ਮੈਂ ਤੇ ਵਿਆਹ
ਇਹ ਕਹਿੰਦਾ ਜੀ ਮਾਂ ਵਿੱਚ ਤੀ ਵਿਚੋਲਾ ਕਹਿੰਦਾ।
ਨਹੀਂ ਸਬੂਤ ਦੇਖਦੇ ਆਪਾਂ ਕੀ ਭੇਜਦੇ ਆ। ਆਪਾਂ ਨੂੰ ਤਾਂ ਸਬੂਤ ਚਾਹੀਦੇ ਆ।
ਠੀਕ ਹੈ।
ਹੈਗੇ ਸਬੂਤ ਜੇ ਸਬੂਤ ਹੋਣ।
ਅੱਛਾ ਇਹ ਕਹਿੰਦਾ ਮੈਂ ਵਿਚੋਲਗੀ ਚੋਂ ਮਾਂ ਨੂੰ 10000 ਦਿੱਤਾ ਲੈ ਦੇਖੋ ਵੀ ਕੁੜੀ ਦੀ ਮਾਂ ਨੂੰ 10000 ਕਾਹਦਾ ਦਿੱਤਾ ਤੈਂ?
10,000 ਦਿੱਤਾ। ਇਹ ਤੇ ਹੁਣ ਕਹਿਣ ਦੀਆਂ ਗੱਲਾਂ ਨਾ ਆਪਾਂ ਸੁਣਦੇ ਆ ਪੱਖ ਉਹਨਾਂ ਦਾ ਕੀ ਕਹਿੰਦੇ ਆ।
ਠੀਕ ਹੈ ਜੀ, ਠੀਕ।
ਤੁਸੀਂ ਨੇ ਪੂਰੀ ਵੀਡੀਓ ਤਾਂ ਵੇਖ ਹੀ ਲਈ ਹੋਵੇਗੀ, ਦੇਖੋ ਕਿਸ ਤਰ੍ਹਾਂ ਇੱਕ ਛੋਟੀ ਉਮਰ ਦੀ ਧੀ ਨੂੰ ਵਿਆਹ ਕੇ ਤਕਰੀਬਨ ਉਮਰ 15 ਤੋਂ 16 ਸਾਲ ਦੀ, ਹਜੇ 16 ਸਾਲ ਦੀ ਹੋਏ ਨਹੀਂ ਪੂਰੇ, ਫਿਰ ਵੀ ਇਸ ਦਾ ਵਿਆਹ ਕਰ ਦਿੱਤਾ। ਦੇਖੋ ਕਿਸ ਤਰ੍ਹਾਂ ਇੱਕ ਗਾਹਾਂ ਉੱਤੋਂ ਨਸ਼ੇੜੀ ਬੰਦਾ ਟੱਕਰ ਗਿਆ ਅਤੇ ਉੱਤੋਂ ਉਹ ਉਹਦਾ ਡੈਡੀ ਪੁਲਿਸ ਮੁਲਾਜ਼ਮ ਵਿੱਚ ਥਾਣੇਦਾਰ ਸੀ। ਹੁਣ ਤੁਸੀਂ ਦੇਖੋ ਵੀ ਯਾਰ ਇਸ ਬੱਚੇ ਦਾ ਕੀ ਹਾਲ ਹੋਇਆ, ਬੁਰਾ ਹਾਲ ਹੋਇਆ ਪਿਆ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਬਾਈ, ਕੀ ਕਹੀਏ ਅੱਜ ਦੇ ਸਮਾਜ ਬਾਰੇ ਯਾਰ। ਦੁਨੀਆ ਦਾ ਬੇੜਾ ਗਰਕ ਹੋਇਆ ਪਿਆ ਬਾਈ। ਵੀਡੀਓ ਨੂੰ ਇੰਨਾ ਸਾਂਝਾ ਕਰੋ ਤਾਂ ਜੋ ਹੋਰ ਕੋਈ ਅਜਿਹਾ ਕਦਮ ਨਾ ਚੱਕੇ।
ਕਿਸ ਤਰ੍ਹਾਂ ਕੁੜੀ ਰੋ ਰੋ ਦੱਸ ਰਹੀ ਆ ਆਪਦੀ ਹਾਲਤ ਵੀ ਮੈਨੂੰ ਗਾਲਾਂ ਵੀ ਕੱਢਦਾ ਗੰਦੀਆਂ ਗੰਦੀਆਂ ਤੇ ਬਹੁਤ ਸਾਰਾ ਯਾਰ ਵੀਡੀਓ ਦੇਖ ਕੇ ਮਨ ਖਰਾਬ ਹੁੰਦਾ ਹਰੇਕ ਦਾ। ਵੀਡੀਓ ਨੂੰ ਸਾਂਝਾ ਕਰ ਦਿਓ ਭਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ ਵੀਡੀਓ ਯਾਰ ਦੇਖਣ ਨੂੰ ਲੋਕ ਬਹੁਤ ਹੀ ਊਂ ਤਾਂ ਇੰਟਰਸਟ ਲੈਂਦੇ ਨੇ, ਪਰ ਸ਼ੇਅਰ ਬਹੁਤ ਘੱਟ ਕਰਦੇ ਨੇ। ਪਰ ਇਹ ਆਪਣੇ ਸਮਾਜ ਦਾ ਵੱਡਾ, ਬਹੁਤ ਵੱਡਾ ਦੁਖਾਂਤ ਆ ਕਿ ਅੱਜ ਜੋ ਪਰਿਵਾਰਾਂ ਦੇ ਪਰਿਵਾਰ ਟੁੱਟ ਰਹੇ ਨੇ, ਆਪਸ ਮੇਂ ਫਰਕ ਪੈ ਰਹੇ ਨੇ ਸਿਰਫ ਛੋਟੀਆਂ ਛੋਟੀਆਂ ਗੱਲਾਂ ਕਰਕੇ। ਪਰ ਇਹ ਤਾਂ ਮੇਰਾ ਸਿੱਧਾ ਧੋਖਾ ਯਾਰ, ਇੱਕ ਜ਼ਿੰਦਗੀ ਖਰਾਬ ਕਰ ਦਿੱਤੀ। ਕਿਹੋ ਜਿਹੀ ਜ਼ਿੰਦਗੀ ਤੁਸੀਂ ਖਰਾਬ ਕਰਕੇ ਕਿੱਥੇ ਲੇਖਾ ਦਿਓਗੇ ਯਾਰ।